ਖਬਰ ਪਟਿਆਲੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਰਹਾਲੀ ਸਾਹਿਬ ਦੇਰ ਰਾਤ ਉਨਤਾਲੀ ਸਾਲਾ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕਰਨ ਦੀ ਖਬਰ ਸਾਹਮਣੇ ਆਈ ਹੈ। ਪਿੰਡ ਦੇ ਹੀ ਨੌਜਵਾਨ ਦੇ ਵੱਲੋਂ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇਹ ਕਤਲ ਨੂੰ ਅੰਜਾਮ ਦਿੱਤਾ ਗਿਆ ਹੈ। ਜਾਣਕਾਰੀ ਦੇ ਮੁਤਾਬਕ ਮ੍ਰਿਤਕ ਨੌਜਵਾਨ ਦਾ ਨਾਮ ਜਿਹੜਾ ਹੈ ਮਨਪ੍ਰੀਤ ਸਿੰਘ ਦੱਸਿਆ ਜਾ ਰਿਹਾ, ਜੋ ਕਿ ਉਨੱਤੀ ਸਾਲ ਦਾ ਸੀ। ਦੱਸ ਦਿੰਦੇ ਹਾਂ ਕਿ ਰਾਤ ਜਦ ਉਹ ਖੇਤਾਂ ਤੋਂ ਆਪਣੇ ਘਰ ਵਾਪਸ ਆ ਰਿਹਾ ਸੀ, ਖੇਤਾਂ ਤੋਂ ਘਰ ਵਾਪਸ ਆ ਰਿਹਾ ਸੀ, ਤਾਂ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ। ਰਸਤੇ ਦੇ ਵਿੱਚ ਹੀ ਹਮਲਾਵਰਾਂ ਨੇ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ, ਇਸ ਘਟਨਾ ਨੂੰ ਅੰਜਾਮ ਦਿੱਤਾ। ਫਿਲਹਾਲ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਮੌਕੇ ਤੇ ਮੌਜੂਦ ਹਨ, ਮੌਕੇ ਦਾ ਜਾਇਜ਼ਾ ਲਿੱਤਾ ਜਾ ਰਿਹਾ ਹੈ। ਪਟਿਆਲੇ ਤੋਂ ਇਹ ਖਬਰ ਹੈ। ਪਿੰਡ ਕਰਹਾਲੀ ਦਾ ਰਹਿਣ ਵਾਲਾ ਸੀ, ਜੋ ਕਿ ਮਹਿਜ਼ ਉਨੱਤੀ ਸਾਲ ਦਾ ਨੌਜਵਾਨ ਸੀ, ਜੋ ਕਿ ਪਿੰਡ ਦੇ ਵਿੱਚ ਹੀ ਕਿਸੇ ਨੌਜਵਾਨ ਦੇ ਨਾਲ ਉਸ ਦੀ ਕੋਈ ਪੁਰਾਣੀ ਰੰਜਿਸ਼ ਚੱਲਦੀ ਸੀ, ਲੜਾਈ ਚੱਲਦੀ ਸੀ ਅਤੇ ਇਸੇ ਰੰਜਿਸ਼ ਨੇ ਜਿਹੜਾ ਕਤਲ ਦਾ ਰੂਪ ਧਾਰਨ ਕਰ ਲਿਆ। ਪਿੰਡ ਦੇ ਹੀ ਇੱਕ ਨੌਜਵਾਨ ਦੇ ਵੱਲੋਂ ਜਿਹੜਾ ਕਤਲ ਕੀਤੇ ਜਾਣ ਦੀ ਜਾਣਕਾਰੀ ਹੈ। ਜਾਣਕਾਰੀ ਦੇ ਮੁਤਾਬਕ ਨੌਜਵਾਨ ਜਿਸ ਨੂੰ ਕਤਲ ਦੇ ਪੈਚ ਜਾਣਕਾਰੀ ਦੇ ਮੁਤਾਬਕ ਮ੍ਰਿਤਕ ਨੌਜਵਾਨ ਜਿਸ ਦਾ ਨਾਮ ਮਨਪ੍ਰੀਤ ਸਿੰਘ ਦੱਸਿਆ ਗਿਆ, ਜੋ ਕਿ ਉਨੱਤੀ ਸਾਲ ਦਾ ਸੀ ਅਤੇ ਆਪਣੇ ਘਰ ਆ ਰਿਹਾ ਸੀ ਵਾਪਸ ਖੇਤਾਂ ਤੋਂ, ਅਤੇ ਜਦੋਂ ਉਹ ਖੇਤਾਂ ਤੋਂ ਵਾਪਸ ਘਰ ਆਉਂਦਾ ਹੈ, ਰਾਤ ਦਾ ਸਮਾਂ ਸੀ, ਰਸਤੇ ਦੇ ਵਿੱਚ ਹੀ ਹਮਲਾਵਰ ਉਸ ਨੂੰ ਰੋਕਦੇ ਨੇ ਅਤੇ ਉਸ ਦੇ ਨਾਲ ਬਹਿਸਬਾਜ਼ੀ ਵੀ ਹੁੰਦੀ ਹੈ ਅਤੇ ਫਿਰ ਉਸ ਤੋਂ ਬਾਅਦ ਇਸ ਘਟਨਾ ਨੂੰ ਅੰਜਾਮ ਦੇ ਦਿੱਤਾ ਜਾਂਦਾ, ਉਸ ਉੱਤੇ ਜਿਹੜਾ ਆ ਹਮਲਾ ਕੀਤਾ ਜਾਂਦਾ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਫਿਲਹਾਲ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਜਿਹੜੀ ਹੈ ਉਹ ਇਸ ਸਾਰੇ ਮਾਮਲੇ ਦੀ ਜਿਹੜੀ ਹੈ ਛਾਣਬੀਣ ਕਰ ਰਹੀ ਹੈ, ਜਾਂਚ ਕਰ ਰਹੀ ਹੈ, ਮੌਕੇ ਦਾ ਜਾਇਜ਼ਾ ਲਿੱਤਾ ਜਾ ਰਿਹਾ ਅਤੇ ਜਲਦ ਹੀ ਜਿਹੜੇ ਕਾਤਲ ਨੇ ਉਹਨਾਂ ਨੂੰ ਕਾਬੂ ਕਰਨ ਦੀ ਸੰਭਾਵਨਾ ਪੁਲਿਸ ਵੱਲੋਂ ਜਤਾਈ ਜਾ ਰਹੀ ਹੈ।
ਸਾਰੀ ਇਹ ਗੱਲਬਾਤ।
ਮੇਰਾ ਨਾਮ ਤਾਂ ਭਾਈ ਸ਼ੇਰ ਕੌਰ ਆ, ਮੇਰੇ ਪੁੱਤ ਦੇ ਨਾਮ ਮਨਪ੍ਰੀਤ ਸਿੰਘ।
ਅੱਛਾ ਜੀ, ਪੋਤਾ ਸੀ ਜੀ ਤੁਹਾਡਾ?
ਹਾਂ, ਪੁੱਤ ਅੱਗੇ ਮੈਂ ਖੇਤ ਚੋਂ ਆਇਆ ਬਾਈ, ਸਾਨੂੰ ਨਹੀਂ ਪਤਾ ਉਹਦਾ ਬਾਪ ਉਹਦੇ ਮੋਟਰ ਟਰੈਕਟਰ ਤੇ ਉਤਰ ਗਿਆ।
ਕੀ ਘਟਨਾ ਕੀ ਵਾਪਰੀ ਹੈ ਜੀ? ਹਾਂ। ਹਾਂ।
ਖੰਤਾ ਉਹਨੂੰ ਫੋਨ ਕਰਿਆ, ਸਾਨੂੰ ਕੋਈ ਪਤਾ ਨਹੀਂ ਪੁੱਤ। ਉਹ ਘਰੇ ਆ ਗਿਆ, ਉਹ ਉੱਥੇ ਮੈਨੂੰ ਤਾਂ ਦਸ ਗਿਆਰਾਂ ਵਜੇ ਪਤਾ ਲੱਗਿਆ ਵੀ ਇਹੋ ਕੁਛ ਹੋਇਆ।
ਅੱਛਾ ਜੀ।
ਇਹ ਲਿਆਏ ਜਾ ਕੇ, ਮੇਰੇ ਵਰਗੀ ਦਾ ਤੜਕੀ ਪਤਾ ਲੱਗਿਆ ਵੀ ਉਹ ਕੁਛ ਬਣ ਗਿਆ, ਦਾਖਲ ਹੈ ਬਈ।
ਅੱਛਾ। ਹਾਂ।
ਉਹ ਪੰਜ ਚਾਰ ਜਣੇ ਥੇ।
ਕੌਣ ਪਿੰਡ ਦੀ ਤੇ ਜੀ?
ਪਿੰਡ ਦੇ ਹੀ ਹੈ।
ਕੀ ਪਤਾ ਜੀ ਕੋਈ ਨਾਮ ਨੂੰ?
ਪਿੰਡ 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 ਦਾ ਉੱਧਰ ਹੈ, ਦੋ ਭਾਈ ਤਾਂ ਬਲਕਾਰਾ, ਛੋਟੇ ਭਾਈ ਦੇ ਨਾਂ ਦਾ ਮੈਨੂੰ ਪਤਾ ਨਹੀਂ।
ਅੱਛਾ ਜੀ।
ਦੋ, ਇੱਕ ਚਮਾਰਾਂ ਦਾ ਮੁੰਡਾ ਤਾਂ ਇੱਕ ਨਾ ਬੱਗੇ।
ਰੌਲਾ ਕੀ ਸੀ ਮਾਤਾ ਜੀ ਇਹਨਾਂ ਦਾ?
ਹੁਣ ਤਾਂ ਰੌਲਾ ਵੀ ਕਿਸੇ ਦਾ ਨਹੀਂ ਦਾ, ਹੁਣ ਤਾਂ ਸਾਡੇ ਨਾਲ ਕਿਸੇ ਦਾ ਰੌਲਾ ਨਹੀਂ ਤਾਂ ਅਸੀਂ ਤਾਂ ਹੁਣ ਜਾਣ ਹੀ ਨਹੀਂ ਦਿੰਦੇ ਤੇ ਘਰ ਹੀ ਰਹਿੰਦਾ ਤਾ।
ਹਾਂ। ਪਹਿਲਾਂ ਵੀ ਲੜਾਈ ਸੀ ਜੀ ਇਹਨਾਂ ਦੀ ਕੋਈ?
ਪਹਿਲਾਂ ਤਾਂ ਨਿਬੜ ਨਿਬੜ ਗਿਆ ਤਾਂ ਉਹਦਾ।
ਕਾਹਦੀ ਲੜਾਈ ਪਈ ਸੀ ਜੀ?
ਪਤਾ ਨਹੀਂ ਬੁੱਗੇ ਮੈਨੂੰ ਤਾਂ ਇਹ ਲੜ ਲੜ ਪਹਾਂ ਜਦ ਉਧਰ ਅੱਧਰ ਪਾਲਟੀ ਹੋਏ ਮਾਰੇ ਮੁੰਡਿਆਂ ਗੈਲ ਤੀ ਪਹਿਲਾਂ ਵੀ, ਹੁਣ ਤਾਂ ਕੁਛ ਨਹੀਂ ਤਾ, ਹੁਣ ਤਾਂ ਠੀਕ ਠਾਕ ਤੇ ਸਾਰੇ।
ਮੁੰਡੇ ਮੁੰਡਿਆਂ ਦੀ ਲੜਾਈ ਸੀ ਜੀ। ਅੱਛਾ ਜੀ। ਅੱਛਾ।
ਹੁਣ
ਤੇ ਹੁਣ ਪਰਿਵਾਰ 'ਚ ਵਿਆਹ ਹੋਇਆ ਹੋਇਆ ਸੀ ਜੀ ਮੁੰਡੇ ਦਾ?
ਆਪਣੇ ਦਾ ਮੁੰਡਾ ਜਿਹਦੀ ਫੋਟੋ ਤਾਰੀ ਹੈ ਤੁਸੀਂ, ਆ ਪੋਤਾ ਹੈ, ਉਹਦੀ ਦਾਦੀ ਹੈ।
ਹਾਂ ਜੀ। ਹਾਂ। ਅੱਛਾ।
ਭੈਣ ਭਾਈ ਕੋਈ ਹੋਰ?
ਭੈਣ ਹੈਗੀ ਹੈ, ਭੈਣ ਤਾਂ ਸਹੁਰੇ ਹੈ।
ਅੱਛਾ ਜੀ। ਹੁਣ ਪੁਲਿਸ ਵਾਲੇ ਆ ਗਏ ਜੀ ਉਰੇ? ਬਿਆਨ ਹਾਂ।
ਪੁਲਿਸ ਵਾਲੇ ਆ ਕੇ ਗਏ ਹੈ, ਹੁਣ ਪੁਲਿਸ ਵਾਲੇ ਗਏ ਆ ਉਹਨਾਂ ਦੇ ਘਰੇ, ਹੁਣ ਸਾਨੂੰ ਪਤਾ ਕੋਈ ਨਹੀਂ ਹੈਗਾ ਵੀ ਘ- ਘਰਾਂ ਕੋਈ ਹੈਂ।
ਬਿਆਨ ਬਿਆਨ ਲਿਖਾਤੇ ਜੀ ਤੁਹਾਨੂੰ? ਬਿਆਨ ਲਿਖਾਤੇ?
ਬਿਆਨ ਮਾਰਨ ਨੂੰ ਕੋਈ ਨਹੀਂ ਪੁੱਛਿਆ ਉਹਨਾਂ ਨੇ ਨਾ, ਉਹ ਤਾਂ ਬਾਹਰ ਤੇ ਹੀ ਮੁੜ ਗਏ।
ਡੈੱਡ ਬੋਡੀ ਕਿੱਥੇ ਜੀ ਮੁੰਡੇ ਦੀ?
ਉਹ ਹਸਪਤਾਲ 'ਚ ਪਾਰਕ ਵਾਲੇ 'ਚ।
ਪਟਿਆਲੇ ਜੀ।
ਹਾਂ, ਪਹਿਲਾਂ ਜਿੰਦਰਾ 'ਚ ਲੈ ਗਏ ਤੇ ਉੱਥੇ ਕਿਸੇ ਨੇ ਨਹੀਂ ਪੁੱਛੇ ਹੋਣੇ ਭਾਈ, ਉਹ ਉੱਥੇ ਲੈ ਗਏ।
ਹਾਂ। ਨਹੀਂ, ਫਿਰ ਹੋਰ ਵੀ ਫੱਟੜ ਆ ਜੀ ਕੋਈ ਕਿ ਇਕੱਲਾ ਇੱਕ ਹੀ ਮੁੰਡਾ ਹੋਇਆ?
ਬੁੱਗੇ ਮਾਰੇ ਤਾਂ ਮੈਨੂੰ ਤਾਂ ਉਸੇ ਦਾ ਪਤਾ ਹੈ
ਠੀਕ।
ਵੀ ਹੋਰ ਨਹੀਂ ਪਤਾ ਬੁੱਗੇ। ਦੇਖੋ ਅਸੀਂ ਤਾਂ
ਇਨਸਾਫ ਦੀ ਮੰਗ ਕੀ ਕਰਦੇ ਹੋ ਜੀ?
ਹੈਂ
ਕੀ ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ ਮਾਤਾ ਜੀ? ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਐਂ ਕਹਾਂਗੇ ਵੀ ਸਾਨੂੰ ਜਾਓਗੇ ਉਹਨਾਂ ਦਾ ਉਹ ਨਹੀਂ ਹੁੰਦਾ, ਉਹ ਸਾਨੂੰ ਅਸੀਂ ਨਾ ਛੋਕਰੇ ਨੂੰ ਕਿਤੇ ਉੱਧਰ ਉੱਧਰ ਕਰਦੇ ਵੀ ਜੋ ਕਿ ਉਹਨਾਂ ਦੇ ਉਹ ਉਹ ਨਹੀਂ ਫੜੇ ਜਾਂਦੇ। ਅਸੀਂ ਤਾਂ ਛੋਕਰੇ ਦਾ ਸੰਸਕਾਰ ਵੀ ਨਹੀਂ ਕਰਦੇ ਹੈਗੇ। ਸਾਡੀ ਤਾਂ ਇਹੋ ਕਹਾਣੀ ਆ ਵੀ ਇੱਕ ਪੁੱਤ ਹੈਂ, ਅਸੀਂ ਕਿਸੇ ਨੂੰ ਕੁਛ ਕਹਿਣਾ ਨਾ, ਬਾਪ ਇੰਨਾ ਸਾਊ ਹੈ, ਚਾਚੇ ਤਾਏ ਇੰਨੇ ਸਾਊ ਹੈ, ਕੋਈ ਅੰਤ ਨਹੀਂ।
ਹਾਂ, ਕੀ ਨਾਮ ਹੈ ਜੀ ਤੁਹਾਡਾ?
ਉਹ ਖੇਤ 'ਚ ਖੇਤ 'ਚ ਮੇਰਾ ਨਾਮ ਪਾਲ ਸਿੰਘ ਹੈ ਜੀ।
ਅੱਛਾ ਜੀ, ਕੀ ਕਿਹਦੀ ਡੈਥ ਹੋਈ ਹੈ ਜੀ? ਕੀ ਨਾਮ ਆ ਉਹ ਮੁੰਡੇ ਦਾ?
ਭਤੀਜੇ ਦਾ, ਮਨਪ੍ਰੀਤ ਦਾ ਜੀ।
ਅੱਛਾ ਜੀ, ਕੀ ਘਟਨਾ ਕੀ ਵਾਪਰੀ ਹੈ ਜੀ ਰਾਤ, ਕਿੰਨੇ ਕੁ ਵਜੇ ਦਾ ਕੰਮ ਹੈ?
ਪਤਾ ਦਸ ਕੁ ਵਜੇ ਕੇ ਗੇਟ 'ਚ, ਸਾਨੂੰ ਤਾਂ ਸਵੇਰੇ ਪੰਜ ਵਜੇ ਪਤਾ ਲੱਗਿਆ ਵੀ ਹੁਣ ਦਸ ਕੁ ਵਜੇ ਕੇ ਗੇਟ 'ਚ ਕੁੱਟਿਆ ਚਾਰ ਮੁੰਡਿਆਂ ਨੇ।
ਹਾਂ। ਹਾਂ, ਕੌਣ ਨੇ ਜੀ ਉਹ ਮੁੰਡੇ ਜਿਹੜਾ ਨੇ ਕੁੱਟਿਆ ਗਿਆ?
ਉਹ ਦੋ ਤਾਂ ਚੱਕੀ ਵਾਲੇ ਆ, ਜੀਤ ਚੱਕੀ ਵਾਲੇ ਦੇ ਮੁੰਡੇ, ਬਲਕਾਰ ਡਾਕਟਰ ਹੈ ਇੱਕ, ਪਿੰਡ ਦੇ ਦਰਸ਼ਨ ਸਿੰਘ ਵਾਲਾ ਉਹਦਾ ਮੁੰਡਾ, ਇੱਕ ਰੁਲਦੂ ਝੋਲ ਦਾ ਪੋਤਾ ਜੀ।
ਹਾਂ। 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 ਅੱਛਾ, ਕਿੰਨੀ ਕੁ ਉਮਰ ਸੀ ਮੁੰਡੇ ਦੀ ਜਿਹੜਾ ਡੈਥ ਹੋਈ?
ਉਨੱਤੀ ਸਾਲ ਆ ਜੀ।
ਨਹੀਂ, ਪਹਿਲਾਂ ਲੜਾਈ ਸੀ ਜੀ ਕੋਈ ਇਹਨਾਂ ਦੀ, ਕੀ ਗੱਲ ਵਾ?
ਪਹਿਲਾਂ ਕੋਈ ਐਡੀ ਕੁ ਲੜਾਈ ਤਾਂ ਹੈ ਨਹੀਂ, ਜਾਣੀ ਕਿ ਪਹਿਲਾਂ ਤਾਂ ਆਪਸ ਵਿੱਚ ਪਿਆਰ ਵੀ ਹੈਗਾ ਤਾ, ਉਹਦੇ ਬਾਅਦ ਮਾੜਾ ਮੋਟਾ ਹੋ ਗਈ ਹੋਣੀ ਵੀ ਨਿਬੜਿਆ ਹੋਇਆ ਦਾ ਕੰਮ।
ਹਾਂ। ਹਾਂ। ਹਾਂ।
ਬਾਕੀ ਹੁਣ ਰਾਤ ਪਤਾ ਨਹੀਂ ਇਹਨਾਂ ਦਾ ਕੀ ਬਣਿਆ ਕੀ ਨਹੀਂ।
ਅੱਛਾ ਜੀ।
ਹਾਂ, ਇਸ ਕਰਕੇ ਉਹ ਕੁੱਟਿਆ, ਬਾਂਹ ਵੀ ਨਹੀਂ ਵੱਢਦੀ, ਕਿੰਨੀ ਕੁ ਵੱਢੀ ਆ, ਬਾਕੀ ਸਿਰ 'ਚ ਸੱਟਾਂ ਮਾਰੀਆਂ।
ਹਾਂ। ਸਿਰ 'ਚ ਕਾਹਦੇ ਨਾਲ ਸਿਲੰਡਰ ਮਾਰਿਆ ਜੀ, ਕੀ ਮਾਰਿਆ?
ਪਤਾ ਨਹੀਂ ਕੀ ਮਾਰਿਆ, ਕਹਿੰਦੇ ਕੋਈ ਕਹੀ ਕੁਹੀ ਪਈ ਦੀ ਫੌੜਾ ਪਿਆ ਦਾ।
ਛੁਰੇ ਛਾਰੇ ਮਾਰੇ ਨੇ?
ਉਹ ਪੁਲਿਸ ਵਾਲੇ ਕਹਾਂ ਲੈ ਕੇ ਚੱਕ ਚੁੱਕ ਕੇ,
ਅੱਛਾ ਜੀ, ਤੇ ਉਹ ਬੰਦੇ ਫੜ ਲਏ ਜੀ ਹੁਣ ਪੁਲਿਸ ਨੇ ਕੀ?
ਪਤਾ ਨਹੀਂ ਫੜਿਆ ਕਿ ਨਹੀਂ, ਉਹ ਨਹੀਂ ਕਹਿੰਦੇ ਕਹਾ ਮੰਮੀ ਮੰਮੀ ਦਾ ਲੈ ਕੇ ਗਿਆ ਉਹਦੇ ਮੁੰਡੇ ਨੂੰ, ਬਾਕੀ ਪਤਾ ਨਹੀਂ ਹੁਣ।
ਅੱਛਾ ਜੀ। ਹੁਣ ਬਿਆਨ ਲਿਖ ਲਏ ਪੁਲਿਸ ਨੇ ਤੁਹਾਡਾ?
ਹਾਂ, ਇਹ ਬਿਆਨ ਪੁਲਿਸ ਵਾਲੇ ਤਾਂ ਇੱਥੇ ਜਦੇ ਮੁੜ ਗਏ ਨਾਲ ਦੀ ਨਾਲੇ।
ਕੀ ਮੰਗ ਕੀ ਕਰਦੇ ਹੋ ਬਾਪੂ ਜੀ?
ਹੈਂ,
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਇਹੀ ਮੰਗ ਕਰਦੇ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜੋ ਕੱਲ੍ਹ ਨੂੰ ਕਿਸੇ ਹੋਰ ਨੂੰ ਵੀ ਮਾਰਨਗੇ।
ਹਾਂ, ਪਹਿਲਾਂ ਵੀ ਇਹਨਾਂ ਤੇ ਕੋਈ ਕੇਸ ਵਗੈਰਾ ਸੀ ਜੀ ਜਿਹੜੇ ਮੁੰਡਿਆਂ ਨੇ ਮਾਰਿਆ ਹੈਗਾ?
ਪਹਿਲਾਂ ਇਹਨਾਂ ਨੇ ਜਾਫਰ ਬਨ ਮਾਰਿਆ ਦਾ ਘੁਮਾਰਾਂ ਦਾ ਮੁੰਡਾ ਬੁੜਾ
ਹਾਂ। ਹਾਂ।
ਚੱਕ ਜੀ ਡਾਕਟਰ ਨੇ।
ਇਸੇ ਮੁੰਡੇ ਨੇ ਮਾਰਿਆ ਸੀ ਜੀ?
ਹਾਂ, ਡਾਕਟਰ ਆ ਜਿਹੜੇ ਚੱਕ ਡੰਗਰਾਂ ਦਾ, ਉਹਨਾਂ ਨੇ।
ਹਾਂ। ਹਾਂ। ਅੱਛਾ ਜੀ।
ਹਾਂ।